ਨਮਸਕਾਰ ਦੋਸਤੋ, ਹਾਜ਼ਰ ਹਾਂ ਮੈਂ D D S news ਤੋਂ ਤੁਹਾਡਾ ਆਪਣਾ ਗੋਪੀ ਜੀਰੇਵਾਲਾ। ਕੱਲ੍ਹ ਸ਼ਾਮ ਨੂੰ ਹੋਏ ਕਮਲਾ ਨਹਿਰੂ ਕਲੋਨੀ ਬਠਿੰਡਾ ਦੇ ਵਿੱਚ ਐਕਸੀਡੈਂਟ ਦੀਆਂ ਜਿਹੜੀ ਵੀਡੀਓ ਹੈ, ਸੀ ਸੀ ਟੀ ਵੀ ਵੀਡੀਓ, ਉਹ ਸਾਹਮਣੇ ਆ ਚੁੱਕੀ ਹੈ। ਦੇਖੋ ਕਿਸ ਤਰ੍ਹਾਂ ਬੇਖੌਫ ਇਹ ਲੁਟੇਰੇ ਅੰਦਰ ਆਉਂਦੇ ਨੇ, ਮੂੰਹ ਇਹਨਾਂ ਦੇ ਬੰਨੇ ਹੋਏ ਨੇ, ਹੱਥ ਵਿੱਚ ਇਹਨਾਂ ਦੇ ਕੋਈ ਤੇਜ਼ਧਾਰ ਹਥਿਆਰ ਹੈ, ਜਿਸ ਦੇ ਡਰ ਕਰਕੇ ਇਹ ਦੁਕਾਨਦਾਰ ਉਹਨਾਂ ਦਾ ਮੁਕਾਬਲਾ ਤਾਂ ਕਰਦਾ ਹੈ, ਪਰ ਫਿਰ ਵੀ ਉਹ ਇਹਦੇ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ। ਦੇਖੋ ਜੇ ਉਹ ਦੇਖੋ ਅੰਦਰ ਇੰਟਰ ਹੁੰਦੇ ਨੇ, ਉਹਦੇ ਹੱਥ 'ਚ ਸ਼ਹਿਰ ਪਾਣੀ ਕੀ ਕੱਪ ਹੈ ਕਿ ਕੀ ਹੈ, ਔਰ ਦੁਕਾਨਦਾਰ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਸਨੇ ਅੱਗੋਂ ਇਹ ਤਾਰ ਰੱਖਿਆ ਹੈ, ਮਾਰਨ ਦੇ ਅਹ, ਪੂਰੇ ਰੋਜ਼ 'ਚ ਸੀ ਔਰ ਦਾਗ ਦੇਣੀ ਪਏਗੀ ਦੁਕਾਨਦਾਰ ਦੀ ਵੀ, ਪੂਰਾ ਮੁਕਾਬਲਾ ਕੀਤਾ ਉਸਨੇ ਔਰ ਦੂਸਰੇ ਬੰਦੇ ਨੂੰ ਫੜਿਆ ਤੇ ਇੱਕ ਬੰ- ਜਿਹੜਾ ਇੱਕ ਬੰਦੇ ਵੱਲ ਹੋਇਆ ਤੇ ਦੂਸਰੇ ਬੰਦੇ ਨੇ ਝੱਟ ਗੱਲਾ ਖੋਲ ਕੇ ਉੱਥੋਂ ਕੁਝ ਚੋਰੀ ਕੀਤਾ ਹੈ। ਉਹ ਦੇਖਿਓ, ਚੋਰੀ ਕਰਕੇ ਭੱਜ ਚੁੱਕੇ ਨੇ ਔਰ ਇਹ ਬਾਹਰ ਨੂੰ ਭੱਜਦਾ ਜਦੋਂ ਚੋਰ ਚੋਰ ਕਹਿੰਦਾ ਹੈ। ਫਿਰ ਬਾਹਰ ਕੁਝ ਲੜਕੇ, ਇਹ ਸੁਣਿਆ ਹੈ ਕਿ ਆਟੋ, ਬੈਟਰੀ ਵਾਲੇ ਆਟੋ ਤੇ ਆਏ ਹੋਏ ਸਨ ਔਰ ਉਹ ਲੜਕੇ ਇਹਨਾਂ ਦੇ ਆਟੋ ਤੇ ਚੜ੍ਹੇ ਵੀ ਜਿਹੜੇ ਭੱਜੇ ਜਾਂਦੇ ਤੇ, ਪਰ ਇਹਨਾਂ ਨੇ ਅੱਗੋਂ ਕਿਹਾ ਕਿ ਅਸੀਂ ਫਾਇਰ ਮਾਰਾਂਗੇ, ਉਹ ਡਰਦੇ ਵਿਚਾਰੇ ਕੁਛ ਉਤਰ ਗਏ, ਕੁਛ ਆਟੋ ਦੀ ਕਿਤੇ ਸਪੀਡ ਵੀ ਬਹੁਤ ਜ਼ਿਆਦਾ ਸੀ। ਸੋ ਅਜੇ ਤੱਕ ਇਹ- ਇਹਨਾਂ ਮੁਲਜ਼ਮਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ, ਨਾ ਹੀ ਕੁਛ ਪਤਾ ਲੱਗ ਚੁੱਕਾ ਹੈ। ਪੁਲਿਸ ਦੇ ਹੱਥ ਖਾਲੀ ਨੇ। ਅਜਿਹੀਆਂ ਘਟਨਾਵਾਂ ਬਠਿੰਡਾ ਦੇ ਵਿੱਚ ਆਮ ਹੀ ਹੋ ਗਈਆਂ ਹਨ। ਵੇਖਣ ਨੂੰ ਇਹ ਦੇਖੋ, ਇਹ ਪ- ਲੱਗਦਾ ਹੈ ਨਹੀਂ ਕਿ ਪੇਸ਼ੇਵਰ ਨੇ, ਪਰ ਇੱਕ ਨਸ਼ੇੜੀ ਹੀ ਦਿਖ ਰਹੇ ਨੇ।